ਹਾਂਜੀ ਮਾਸਟਰ ਜੀ, ਆਪਣਾ ਨਾਮ ਕੀ ਹੈ ਜੀ?
ਅ, ਮੇਰਾ ਨਾਮ ਮਾਸਟਰ ਭੂਰਾ ਸਿੰਘ ਹੈ। ਮੈਂ ਨੌਜਵਾਨ ਸਪੋਰਟਸ ਕਲੱਬ ਗੁਜਰਾਂ ਬਤਾ- ਅ, ਸਕੱਤਰ ਹਾਂ। ਅਸੀਂ ਸਮਾਜ ਸੇਵਾ ਨੂੰ ਮੁੱਖ ਰੱਖਦੇ ਪਿਛਲੇ ਉੱਨੀ ਸੌ ਅੱਸੀ ਤੋਂ ਲੈ ਕੇ ਹੁਣ ਤੱਕ ਅ, ਟੂਰਨਾਮੈਂਟ, ਸਮਾਜਿਕ ਡਰਾਮੇ ਅਤੇ ਸਮਾਜਿਕ ਕੁਰੀਤੀਆਂ ਨੂੰ ਦੂਰ ਕਰਨ ਲਈ ਪਹਿਲਾਂ ਇਹ ਪ੍ਰਯੋਗ ਕਰਦੇ ਸੀ, ਪਰ ਉੱਨੀ ਸੌ ਸਤਾਸੀ ਦੇ ਵਿੱਚ ਸੰਤ ਮਹਾਂਪੁਰਸ਼ ਬਾਬਾ ਬਾਬੂ ਰਾਮ ਜੀ ਖਨਾਲ ਕਲਾਂ ਵਾਲਿਆਂ ਨੇ, ਉਹਨਾਂ ਨੇ ਸਾਨੂੰ ਬੇਨਤੀ ਕੀਤੀ, ਸਾਨੂੰ ਸੇਵਾ ਦਿੱਤੀ ਕਿ ਤੁਸੀਂ ਅੱਗੇ ਤੋਂ ਕੋਈ ਵਧੀਆ ਕੰਮ ਕਰਿਆ ਕਰੋ, ਅੱਖਾਂ ਦਾ ਕੈਂਪ ਲਗਾਇਆ ਕਰੋ। ਅਤੇ ਉਦੋਂ ਤੋਂ ਲੈ ਕੇ ਅਸੀਂ ਹੁਣ ਤੱਕ ਇਹ ਕੈਂਪ ਲਗਾਉਂਦੇ ਆ ਰਹੇ ਹਾਂ ਅਤੇ ਇਹ ਸਾਡਾ ਛੱਤੀਵਾਂ ਕੈਂਪ ਸੀਗਾ। ਇਸ ਕੈਂਪ ਦੇ ਵਿੱਚ ਸਾਡੇ ਇਲਾਕੇ ਦੇ ਬਾਹਠ ਸਾਧੂ ਸੰਤ ਹਰ ਸਾਲ ਸਾਨੂੰ ਉੱਥੇ ਆਸ਼ੀਰਵਾਦ ਦਿੰਦੇ ਨੇ ਅਤੇ ਨਾਲੇ ਆਪਣੇ ਵੱਲੋਂ ਜਿਹੜੇ ਹੋਰ ਸ ਪ੍ਰਬੰਧਕ ਦੇ ਸੇ ਕੰਮ ਨੇ, ਉਹਨਾਂ ਦੇ ਵਿੱਚ ਆਪਣਾ ਯੋਗਦਾਨ ਪਾਉ। ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਹਰਜਿੰਦਰ ਪ੍ਰਕਾਸ਼ ਜੀ, ਡੇਰਾ ਕੁਟੀ ਸਾਹਿਬ ਘਰਾਚੋਂ, ਇਹਨਾਂ ਦਾ ਇਸ ਕੰਮ ਨੂੰ ਚਲਾਉਣ ਵਿੱਚ ਬੜਾ ਯੋਗਦਾਨ ਹੁੰਦਾ। ਅੱਜ ਅਸੀਂ ਇੱਥੇ ਪਹੁੰਚੇ ਸੀ ਉਹਨਾਂ ਦਾ ਮਾਨ ਸਨਮਾਨ ਕਰਨ ਵਾਸਤੇ ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਤੁਸੀਂ ਕੁਝ ਬੋਲਣਾ ਚਾਹੁੰਦੇ ਹੋ? ਤੁਸੀਂ ਬਾਬਾ ਜੀ ਕਿੰਨਾ ਕੁ ਖੁਸ਼ ਹੋ ਜੀ ਇਹਨਾਂ ਇਹਨਾਂ ਗੱਲਾਂ ਤੋਂ ਜੀ, ਇਹਨਾਂ ਜਿਹੜਾ ਆਪਾਂ ਨੇ?
ਅਸੀਂ ਤਾਂ ਜੀ ਬੇਹੱਦ ਖੁਸ਼ ਹਾਂ ਵੀਰ ਜੀ। ਸਭ ਤੋਂ ਮੇਨ ਮੁੱਦਾ ਜੀ ਆਪਣਾ ਤੀਸਰਾ ਨੇਤਰ ਦੁਨੀਆ ਨੂੰ ਦਿਖਾਉਣ ਵਾਲਾ ਜੀ, ਇਹਨਾਂ ਦਾ ਪ- ਉਪਕਾਰੀ ਕੰਮ ਹੈ ਜਿਹੜਾ ਜੀ। ਗਰੀਬ ਜਨਤਾ ਜਿਹੜੀ ਸਾਡੀ ਜੀ, ਜਿਹੜੀ ਇਲਾਜ ਨਹੀਂ ਕਰਾ ਸਕਦੀ ਇੰਨੀ, ਤੁਸੀਂ ਜਾ ਕੇ ਕਦੇ ਵੀਰ ਜੀ ਗੁੱਜਰਾਂ ਕੈਂਪ 'ਚ ਜ਼ਰੂਰ ਪਹੁੰਚਿਓ। ਤੁਸੀਂ ਗੁੱਜਰਾਂ ਕੈਂਪ ਜਾ ਕੇ ਦੇਖਿਓ ਕਿੰਨੀ ਦਿਲੀ ਸੇਵਾ ਨਾਲ। ਇਹ ਤਾਂ ਭਰਾ ਸਾਡੇ ਮੈਂ ਦੇਖਦਾ ਕਾਲੀਆਂ ਦਾੜੀਆਂ ਦੇ ਵਿੱਚ ਹੈ ਵੀ ਨਹੀਂ ਸੀ, ਅੱਜ ਚਿੱਟੀਆਂ ਦਾੜੀਆਂ ਹੋ ਗਈਆਂ ਇਹਨਾਂ ਦੇ, ਜਿਹੜਾ ਇਕੱਠਾ ਗਰੁੱਪ ਤੁਰਿਆ ਆਉਂਦਾ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਐਡਾ ਉਪਰਾਲੇ ਨਾਲ ਜੀ ਸਾਡੇ ਸਾਧੂ ਮਹਾਤਮਾ ਨੂੰ ਇਕੱਠੇ ਕਰਦੇ ਨੇ, ਸੰਗਤ ਨੂੰ ਦਰਸ਼ਨ ਕਰਾਉਂਦੇ ਨੇ, ਆਸ਼ੀਰਵਾਦ ਲੈਂਦੇ ਨੇ। ਨਾਲ ਇਹ ਸਭ ਤੋਂ ਵੱਡਾ ਜਿਹੜਾ ਅੱਖਾਂ ਦਾ ਕੈਂਪ ਲਵਾ ਕੇ ਜੀ ਲੋਕਾਂ ਨੂੰ ਨੇਤਰ ਬਖਸ਼ਦੇ ਨੇ, ਦ੍ਰਿਸ਼ਟੀ ਦੇਖਣ ਦਾ ਜਿਹੜਾ ਇਹਨਾਂ ਦੇ ਮਾਧਿਅਮ ਨਾਲ ਜੀ ਬੰਦਾ ਆਪਦਾ ਜੀਵਨ ਸੁਧਾਰ ਸਕਦਾ ਹੈ। ਮੈਂ ਕਹਿੰਦਾ ਜੀ ਬੜੇ ਕੈਂਪ ਦੇਖੇ ਨੇ, ਬਸ ਇਹਦਾ ਦੇਖ ਕੇ ਹੀ ਪਤਾ ਲੱਗਦਾ ਜੀ, ਦੱਸਣ ਦੀ ਗੱਲ ਤੋਂ ਦੂਰ ਹੈ ਜੀ। ਬਹੁਤ ਮਹਾਨ ਡਾਕਟਰ ਆਉਂਦੇ ਨੇ, ਲਗਾਤਾਰ ਕੈਂਪ ਬੜਾ ਸਫਲ ਹੋ ਰਿਹਾ ਜੀ, ਕਦੇ ਵੀ ਕੋਈ ਕੇਸ ਨਹੀਂ ਖਰਾਬ ਹੋਇਆ। ਦਿਲੋਂ ਪਿਆਰ ਕਰਦੇ ਨੇ ਸੰਗਤ ਨੂੰ ਜੀ। ਮੈਂ ਇਹਨਾਂ ਦਾ ਬਹੁਤ ਇੱਥੇ ਆਉਣ ਤੇ ਘਰਾਚੋਂ ਕੁਟੀ ਸਾਹਿਬ ਧੰਨਵਾਦ ਕਰਦਾ ਜੀ।
ਸਾਲ ਬਾਅਦ ਕਰਦੇ ਨੇ ਜੀ ਇਹ?
ਹਰ ਸਾਲ ਕਰਦੇ ਨੇ ਜੀ।
ਠੀਕ ਹੈ ਜੀ, ਠੀਕ ਹੈ।